ਪਾਤੜਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਕਿਸਾਨ ਜਥੇਬੰਦੀਆਂ ਦੀ ਵੱਡੀ ਮੀਟਿੰਗ ਹੋਈ, ਜਿੱਥੇ ਕਿ ਵੱਖ-ਵੱਖ ਦਿਖੇ ਦੋਨੋਂ ਜਿਹੜੇ ਕੀ ਸੀ ਰਾਜੇਵਾਲ ਤੇ ਦੂਸਰੇ ਜਿਹੜੇ ਕਿ ਕਿਸਾਨ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਵੱਖ-ਵੱਖ ਕਾਨਫਰੰਸ ਕੀਤੀ, ਪਰ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਕਾਫੀ ਕੰਨੀ ਕਤਰਾਈ ਦੇਖਣ ਨੂੰ ਮਿਲਿਆ ਹੈ ਕਿ ਜਿਸ ਤਰ੍ਹਾਂ ਅੱਜ ਉਹਨਾਂ ਦੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕੇ, ਉਹ ਵੱਖਰਾ ਹੀ।
ਕੇਂਦਰ ਸਰਕਾਰ ਦੇ ਗਲ ਪੈਣ ਉਹ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਸੰਘਰਸ਼ੀਲ ਜਥੇਬੰਦੀਆਂ ਨਾਲ ਗੱਲਬਾਤ ਸ਼ੁਰੂ ਕੀਤੀ ਜਾਵੇ। ਇਸ ਗੱਲ ਲਈ ਹੈ। ਜਿਹੜੀਆਂ ਚੀਜ਼ਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਗਈਆਂ ਕਿ ਮੋਗਾ ਮਹਾਪੰਚਾਇਤ ਦਾ ਏਕਤਾ ਰੈਜ਼ੋਲੂਸ਼ਨ ਔਰ ਖਾਸ ਕਰਕੇ ਜਿਹੜਾ ਖੇਤੀ ਖਰੜਾ ਜਿਹੜਾ ਆਇਆ, ਇਸ ਮਾਮਲੇ ਦੇ ਜਿੰਨੇ ਇੰਪੈਕਟ ਨੇ, ਜਿਸ ਹਿਸਾਬ ਨਾਲ ਇਹ ਤਿੰਨੋਂ ਕਾਨੂੰਨਾਂ ਨੂੰ ਇੱਕ ਬਣਾ ਕੇ ਉਹਨਾਂ ਨੇ ਲਿਆਂਦਾ ਔਰ ਇਹ ਜਿੱਡਾ ਵੱਡਾ ਹਮਲਾ ਆ, ਇਹ ਸਾਰੀ ਸਿਚੁਏਸ਼ਨ ਤੋਂ ਬਾਅਦ ਚੋਂ ਇਸ ਗੱਲ ਲਈ ਯਤਨ ਜਾਰੀ ਰਹਿਣਗੇ, ਪਹਿਲਾਂ ਵੀ ਜਾਰੀ ਰੱਖੇ ਨੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਐਫਰਟ ਲਾਇਆ ਖੁੱਲੇ ਮਨ ਨਾਲ।
ਸਾਰਿਆਂ ਨੂੰ ਇਕੱਠੇ ਕਰਕੇ ਅੱਗੇ ਵਧਣ ਦਾ। ਹੁਣ ਮਿਨੀਮਮ ਏਕਤਾ ਦੀ ਗੱਲ ਹੋ ਰਹੀ ਹੈ, ਮੈਕਸਿਮਮ ਏਕਤਾ ਦੀ ਗੱਲ ਹੋ ਰਹੀ ਹੈ, ਯਾਨੀ ਸਾਰੇ ਇੱਕ
ਕੋਲ ਵੀ ਅਸੀਂ ਵੀ ਕੁਝ ਮੁੱਦਿਆਂ ਤੇ ਚਰਚਾ ਕਰਨੀ, ਉਹਨਾਂ ਨੇ ਵੀ ਕਰਨੀ, ਉਹਦੇ ਬਾਅਦ ਫਿਰ ਇਕੱਠੇ ਹੋਵਾਂਗੇ।
ਸਰ, ਇਹ ਮੁੱਦਿਆਂ ਦੇ ਉੱਪਰ ਚਰਚਾ 5 ਦਿਨ ਪਹਿਲਾਂ ਨਹੀਂ ਹੋਈ ਸਰ?
ਹਾਂਜੀ।
ਸਰ, ਇਹਨਾਂ ਮਾਮਲਿਆਂ ਦੇ ਉੱਪਰ ਜਦੋਂ ਪਹਿਲਾਂ ਦੀ 18 ਦੀ ਮੀਟਿੰਗ ਮੰਗੀ ਗਈ ਸੀ, ਉਸ ਟਾਈਮ ਚਰਚਾ ਨਹੀਂ ਹੋਈ ਸੀ ਸਰ?
ਨਹੀਂ, ਅਸੀਂ 20 ਤਾਰੀਖ ਨੂੰ ਅਸੀਂ ਸਾਰੇ ਦੇਸ਼ ਵਿੱਚ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਇਹੀ ਪ੍ਰੈਸ਼ਰਾਈਜ਼ ਕਰਨ ਵਾਸਤੇ ਅਸੀਂ ਥਾਂ ਥਾਂ ਧਰਨੇ ਦੇ ਰਹੇ ਹਾਂ ਸਾਰੇ ਦੇਸ਼ 'ਚ, ਰਾਜ ਸਭਾ ਦੇ ਤੇ ਲੋਕ ਸਭਾ ਦੇ, ਵੀ ਤੁਰੰਤ ਉਹ ਸਰਕਾਰ ਤੇ ਦਬਾਅ ਪਾ ਕੇ ਪਹਿਲਾਂ ਇਸ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ, ਗੱਲਬਾਤ ਸ਼ੁਰੂ ਕਰਨ। ਇਸੇ ਲਈ ਹੋ ਰਿਹਾ, ਇੱਕ ਇੱਕ ਦਿਨ ਇਹਦੇ ਤੇ
ਸਰ, ਲੋਕਾਂ ਦੀ
ਪਿਛਲੀ ਜਿਹੜੀ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਸਾਰੇ ਜੁਆਇੰਟ ਇਕੱਠੇ ਨਜ਼ਰ ਆਏ ਸੀ।
ਕੰਮ ਹੋ ਰਿਹਾ। ਨਹੀਂ, ਤੁਹਾਡਾ
ਇਸ ਦਾ ਕਾਰਨ ਕੀ ਆ ਸਕਦਾ?
ਇੱਕ ਇੱਕ ਜਾਣਾ ਕਰੋਗੇ ਤਾਂ ਤਾਂ ਆ, ਉਹ ਨਾ ਉਹਦਾ ਪਤਾ ਲੱਗਦਾ ਨਾ ਤੁਹਾਡਾ ਪਤਾ ਲੱਗਦਾ।
ਸਰ, ਚਲੋ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ, ਪਹਿਲਾਂ ਫਿਰ ਤਸਵੀਰ ਸਾਹਮਣੇ ਆਈ ਸੀ ਕਿ ਸਾਂਝੇ ਸੀ, ਅੱਜ ਸਾਂਝੇ ਨਜ਼ਰ ਨਹੀਂ ਆਏ।
ਕਿਉਂਕਿ ਉਹ ਦੋਵੇਂ ਫਾਰਮ ਇਹੀ ਕਹਿ ਕੇ ਗਏ ਆ ਵੀ ਅਸੀਂ ਦੋਵੇਂ ਫਾਰਮ ਸੁਹਿਰਦ ਹੈ ਔਰ ਅਸੀਂ ਮੀਟਿੰਗ ਅੱਗੇ ਵੀ ਵਧਾਵਾਂਗੇ, ਸਾਡੇ ਵੱਲੋਂ ਏਕਤਾ ਦਾ ਮਤਾ ਪਾਸ ਕਰਨ ਲਈ ਰਾਜੀ ਹੈ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸੰਯੁਕਤ ਕਿਸਾਨ ਮੋਰਚਾ ਏਕਤਾ ਲਈ ਸੁਹਿਰਦ ਦਾ, ਤਾਂ ਹੀ ਮੋਗਾ ਮਹਾਪੰਚਾਇਤ 'ਚ ਵੀ ਰੈਜ਼ੋਲੂਸ਼ਨ ਕੀਤਾ ਆ, ਉਸ ਗੱਲ ਲਈ ਆਏ ਆ। ਜੇ ਕੁਝ ਚੀਜ਼ਾਂ ਅਸੀਂ ਇਹ ਫੈਸਲਾ ਕੀਤਾ ਕਿ ਵਖਰੇਵਿਆਂ ਨੂੰ ਬਾਹਰ ਨਹੀਂ ਰੱਖਾਂਗੇ, ਠੀਕ ਹੈ, ਇਸੇ ਕਰਕੇ ਹੈ ਕੁਝ ਚੀਜ਼ਾਂ ਜਿਵੇਂ ਇਹ ਪਾਲਿਸੀ ਡਰਾਫਟ ਹੈ ਜਿਹੜਾ, ਇਸ ਪਾਲਿਸੀ ਡਰਾਫਟ ਨੂੰ ਉਹਨਾਂ ਸਾਥੀਆਂ ਨੇ ਵਿਚਾਰਨਾ ਆ, ਠੀਕ ਹੈ, ਉਹਨਾਂ ਨੂੰ ਵਿਚਾਰਨ ਦਾ ਮੌਕਾ ਦਿੱਤਾ ਅਸੀਂ। ਕੁਝ ਉਹਨਾਂ ਦੀ ਪ੍ਰਪੋਜ਼ਲ ਜਿਹੜੀ ਆਈ ਹੈ, ਉਹ ਪ੍ਰਪੋਜ਼ਲ ਨੂੰ ਅਸੀਂ ਆਪਣੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਤੇ ਜਨਰਲ ਹਾਊਸ 'ਚ ਵਿਚਾਰਨਾ। ਉਸ ਤੋਂ ਬਾਅਦ 'ਚ ਇਹ ਪ੍ਰੋਸੈਸ ਜਾਰੀ ਰਹੂ, ਉਨੀ ਦੇਰ ਤੱਕ ਪ੍ਰੋਗਰਾਮ ਹੋਣਗੇ। ਪ੍ਰੋਗਰਾਮ ਤਿੰਨੋਂ, ਉਹ ਆਪਣਾ ਫੋਰਮ ਉਹ ਆਪਣਾ ਲੜ ਰਹੇ ਨੇ, ਅਸੀਂ ਆਪਣਾ ਆਲ ਇੰਡੀਆ ਪ੍ਰੋਗਰਾਮ ਕਰ ਰਹੇ ਹਾਂ, 26 ਤਰੀਕ ਨੂੰ ਵੀ ਕਰਾਂਗੇ, 20 ਨੂੰ ਵੀ ਕਰਾਂਗੇ।
ਇੱਕ ਮਿੰਟ ਸਰ, ਇੱਕ ਮਿੰਟ ਸਰ।
ਚਲੋ ਉੱਠੋ ਹੁਣ।
ਯਾਰ, ਇਹ ਗੱਲਾਂ ਨੇੜੇ ਲੱਗਣ ਦੇ ਵਿੱਚ ਮਤਲਬ ਗੜਬੜਾਂ ਖੜੀਆਂ ਕਰਨਗੀਆਂ, ਸਾਨੂੰ ਵਿਚਾਰ ਲੈਣ ਦਿਓ, 24 25 ਤੋਂ ਬਾਅਦ ਫੇਰ ਬੈਠਣਾ ਅਸੀਂ।
ਚੀਜ਼ ਸਮਝੇ ਅਸੀਂ ਸਰ, ਇੱਕ ਚੀਜ਼ ਸਮਝ ਆਈ ਹੈ। ਰਾਜੇਵਾਲ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ ਸਰ,
ਨਹੀਂ, ਇਦਾਂ ਦੇ ਕਮੈਂਟਸ ਪਲੀਜ਼ ਨਾ ਕਰੋ।
ਸਰ, ਰਾਜਾ ਸਾਹਿਬ, ਇੱਕ ਚੀਜ਼ ਕਲੀਅਰ ਅਸੀਂ ਇਹ ਸਮਝਿਆ ਕਿ ਤੁਸੀਂ ਖਰੜਾ ਰੱਖਿਆ ਨਹੀਂ।
ਮੈਂ ਬੜਾ ਸਪਸ਼ਟ ਹਾਂ, ਇਹ ਜਿਹੜੇ ਨੈਗੇਟਿਵ ਕਮੈਂਟਸ ਪਲੀਜ਼ ਨਾ ਕਰੋ।
ਸਰ, ਨਾਰਮਲ ਸਵਾਲ ਕਰ ਰਹੇ ਹਾਂ ਸਰ, ਨੈਗੇਟਿਵ ਨਹੀਂ ਕਰ ਰਹੇ ਸਰ।
ਏਕਤਾ ਦੇ ਰਸਤੇ 'ਚ ਤੁਸੀਂ ਅਫਵਾਹਾਂ ਫੈਲਾ ਕੇ ਰੋੜੇ ਨਾ ਅਟਕਾਓ ਨਾ।
ਸਰ, ਸੁਣ ਤਾਂ ਲਓ ਨਾ ਸਰ, ਸਰ ਸੁਣ ਲਓ ਨਾ ਸਰ, ਸਵਾਲ ਸੁਣ ਲਓ।
ਨਹੀਂ, ਸੌਰੀ, ਨੋ ਕਮੈਂਟਸ, ਨੋ ਕਮੈਂਟਸ। ਚਲੋ ਜੀ, ਉਠੋ।
ਬਹਿ ਜਾਓ, ਬਹਿ ਜਾਓ ਯਾਰ, ਸੁਣ ਲਓ ਯਾਰ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਰਵਿੰਦਰ, ਬੈਠੋ।
ਸੁਣ ਲਓ, ਸੁਣ ਲਓ, ਸੁਣ ਲਓ, ਆਪਾਂ ਤਸੱਲੀ ਕਰਾ ਕੇ ਉਠਾਂਗੇ, ਕੋਈ ਨਹੀਂ।
ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤਿੰਨੋਂ ਫੋਰਮਾਂ ਦੀ, ਇਸ ਮੀਟਿੰਗ ਦੇ ਵਿੱਚ ਐਸਕੇਐਮ ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ 24 ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ। ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇ ਵੱਲ ਨੂੰ ਵਧੇ ਆ ਕਾਫੀ। ਮਿਨੀਮਮ ਏਕਾ, ਉਹ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ। ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ, ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ, ਜਿਵੇਂ ਕਿ ਅੱਜ ਬਾਰ-ਬਾਰ ਵੋਮਟਿੰਗ ਹੋ ਰਹੀਆਂ, ਉਲਟੀਆਂ ਆ ਰਹੀਆਂ, ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ। ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਏਕੇ ਵੱਲ ਵਧੀਏ।
ਅਗਲੀ ਮੀਟਿੰਗ ਅਗਲੀ ਮੀਟਿੰਗ ਦੀ ਡੇਟ ਕਦੋਂ ਮਿਲੀ ਹੈ ਸਰ?
ਇੱਕ ਬੇਨਤੀ, ਇੱਕ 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 ਇੱਕ
ਅਗਲੀ ਮੀਟਿੰਗ
ਸੁਣ ਲਓ, ਸੁਣ ਲਓ,
ਇੱਕ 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 ਜਿਹੜਾ ਸਾਡਾ 26 ਦਾ ਵਾ ਐਕਸ਼ਨ ਅਸੀਂ ਦਿੱਤਾ ਸੀਗਾ, ਉਸ ਐਕਸ਼ਨ ਨੂੰ ਤਿੱਖਾ ਕਰਨ ਲਈ ਅਸੀਂ ਜਦੋਂ ਸਾਡਾ ਇੱਕ 21 ਨੂੰ ਜਥਾ ਜਾਣਾ ਉਧਰ 101 ਦਾ, ਉਦੋਂ ਬਾਅਦ 22 ਨੂੰ ਐਲਾਨ ਕਰਾਂਗੇ ਵੀ ਉਹਦਾ ਕੀ ਰੂਪ ਦੇਣਾ। ਜਿਵੇਂ ਸਰਕਾਰ ਚੁੱਪ ਬੈਠੀ ਆ, ਕਿਉਂ ਚੁੱਪ ਬੈਠੀ ਆ, ਉਹਦੇ ਤੇ ਵਿਚਾਰ ਕਰਕੇ ਤੁਹਾਨੂੰ 21 ਤੋਂ ਬਾਅਦ 22 ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਆ ਜਾਊਗਾ।
ਸਰ, ਬਾਈ ਵਾਲਾ ਦੱਸੋ ਪਹਿਲਾਂ, ਅਗਲੀ ਮੀਟਿੰਗ ਕਦੋਂ ਹੋਏਗੀ ਹੁਣ ਤੁਹਾਡੀ ਅਗਲੀ ਮੀਟਿੰਗ ਕਦੋਂ ਹੋਏਗੀ?
ਕੋਈ ਦੇਖੋ ਦੇਖੋ ਕੋਈ ਦੇਖੋ ਨਹੀਂ, ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ, ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ, ਸਾਨੂੰ ਲੱਗਦਾ ਨਹੀਂ।
ਅਗਲੀ ਮੀਟਿੰਗ ਐਸਕੇਐਮ ਨਾਲ ਕਦੋਂ ਹੋ ਰਹੀ ਹੈ?
ਸਮਾਂ ਥੋੜਾ।
ਹਾਂ, ਉਹਨਾਂ ਨੇ ਕੋਈ ਵਿਚਾਰਨਾ, ਫਿਰ ਉਹਨਾਂ ਦੀ ਗੱਲ ਤਾਂ
ਪਰ ਅੱਜ ਤਸਵੀਰ ਬਦਲ ਚੁੱਕੀ ਹੈ, ਅੱਜ ਤੱਕ ਸਾਂਝਾ ਕਿਉਂ ਨਹੀਂ ਹੋਈ ਮੀਟਿੰਗ ਜੇ ਪੀਸ ਸੀ?
ਨਾ ਨਾ ਦੇਖੋ ਦੇਖੋ ਦੇਖੋ, ਮੈਂ ਇਹਦੇ ਬਾਰੇ ਦੇਖੋ, ਸਵਾਲ ਤਾਂ ਇੰਨਾ ਵਾ ਵੀ ਮਿਨੀਮਮ ਜਿਹੜੀ ਗੱਲ ਅੰਦਰ ਹੋਈ ਤੁਹਾਨੂੰ ਦੱਸਤੀ, ਆਪਣੀ ਕੋਈ ਮਿਨੀਮਮ ਤੇ ਰਾਹ ਨਿਕਲ ਜਾਂਦਾ ਤਾਂ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ।
ਸਰ, ਸਾਂਝੀ ਪ੍ਰੈਸ ਕਾਨਫਰੰਸ ਕਿਉਂ ਨਹੀਂ ਹੋਈ, ਇਹ ਜਵਾਬ ਦੇ ਦਿਓ ਬਸ।
ਨਹੀਂ ਨਹੀਂ, ਇਹ ਵੀ ਦੱਸ ਦਿਓ ਪੇਚ ਫਸਿਆ ਕਿੱਥੇ ਆ, ਪੇਚ ਕਿੱਥੇ
ਹਾਂ ਨਹੀਂ,
ਕਿੱਥੇ ਫਸ ਗਿਆ?
ਫਸਿਆ?
ਤੁਹਾਡੇ ਵੱਲੋਂ ਫਸ ਗਿਆ, ਕਿੱਧਰ ਫਸ ਗਿਆ
ਦੇਖੋ ਦੇਖੋ, ਇਹ ਬੇਨਤੀ ਆ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ, ਇਹ ਨਹੀਂ ਆਪਾਂ ਕਹੀਏ ਗੱਲ ਹੋਈ ਆ, ਮਿਨੀਮਮ ਏਕਤਾ ਤੇ ਗੱਲ ਵਧੀ ਆ, ਅੱਗੇ ਤੁਰੀ ਆ, ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ। ਅਸੀਂ ਇਹ ਕਹੀਏ ਨਹੀਂ ਹੋਈ ਇਹ ਤਾਂ ਠੀਕ ਨਹੀਂ ਹੈ, ਵਿਚਾਰ ਕੇ ਦੱਸਣਗੇ।
ਲੇਕਿਨ ਪੰਧੇਰ ਸਾਹਿਬ, ਸਵਾਲ ਇਹ ਸੀ ਕਿ ਸਾਰੇ ਇਕੱਠੇ ਹੋਣਗੇ, ਹੁਣ ਮਿਨੀਮਮ ਤੇ ਮੈਕਸਿਮਮ ਏਕਤਾ ਦੇ ਵਿੱਚ ਕਨਵਰਟ ਹੋ ਗਈ ਆ ਮੀਟਿੰਗ,
ਪੰਧੇਰ ਸਾਹਿਬ? ਇੱਕ ਚੀਜ਼ ਦਾ ਕਲੀਅਰ ਕਰੋ ਨਾ ਬਸ।
ਦੇਖੋ ਭਰਾਓ, ਦੇਖੋ ਭਰਾਓ, ਮੇਰੀ ਬੇਨਤੀ ਸੁਣ ਲਓ,
ਇਸ ਦੇ ਮਤਲਬ ਕੀ ਹੈ ਇਸ ਦਾ?
ਕੁਛ ਵੀ ਅਜਿਹਾ ਅਸੀਂ ਦੋਵੇਂ ਫੋਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ੍ਹ ਨੂੰ ਅੜਿੱਕਾ ਬਣੇ, ਨਾ ਅਸੀਂ ਕਹਿਣਾ ਬਾਈ।
ਅੜਿੱਕਾ ਬਣੇ।
ਸਾਡੇ ਯਤਨ ਹੈ ਜਿਹੜੇ, ਮੈਂ ਅੱਜ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ, ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ, ਮੈਨੂੰ ਆਸ ਹੈ ਹੋਊਗੀ, ਆਸ ਤਾਂ ਚੰਗੀ ਰੱਖਣੀ ਚਾਹੀਦੀ ਆ। ਇਹ ਜੀ ਸਮਾਂ ਦੱਸੋ।
ਇੱਕ ਮਿੰਟ ਪੰਧੇਰ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ। ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ 10 ਤਰੀਕ ਨੂੰ ਆਏ ਸੀ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ, ਡੱਲੇਵਾਲ ਸਿਹਤ ਖਰਾਬ ਆ। ਅੱਜ ਵੀ ਤੁਸੀਂ ਕਿਹਾ। ਹੁਣ ਜਿਹੜੀ ਪਹਿਲਾਂ 13 ਤੋਂ ਬਾਅਦ 18 ਨੂੰ ਹੋਈ, ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ। ਇਹਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਸਿਹਤ ਜ਼ਿਆਦਾ ਡਾਊਨ ਆ, ਪਰ ਹਜੇ ਮੀਟਿੰਗ ਅੱਗੇ ਨਹੀਂ ਹੋਈ ਹੈ। ਤੁਸੀਂ ਕਹਿ ਰਹੇ ਹੋ 22 ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੀ ਰੂਪਰੇਖਾ ਦੱਸਾਂਗੇ।
ਨਾ, ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ, ਅਸੀਂ ਤਾਂ ਆਪਣੇ ਮੋਰਚੇ 'ਚ ਆ ਨਾ ਇੱਕ ਸਾਲ ਤੋਂ। ਦੇਖੋ, ਸਾਡੀਆਂ ਹੋਈ ਜਾਂਦੀਆਂ। ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆਹ ਬਣ ਗਈ ਸਾਡੀ ਗੱਲ, ਅਸੀਂ ਪੰਜ ਸੱਤ ਬੰਦੇ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੈਗੇ ਸਮਰੱਥ, ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਬਾਈ। ਉਹ ਸਮਾਂ ਤੇ ਦੇਣਾ ਪਊ ਨਾ।
ਕਿੰਨੇ ਦਿਨ ਮੰਗੇ ਨੇ ਉਹਨਾਂ ਨੇ?
ਮੈਂ ਤਾਂ
ਉਹਨਾਂ ਨੇ 24 ਦੀ ਕਿਹਾ 24 ਦੀ ਮੀਟਿੰਗ ਹੈ ਜਨਰਲ ਬਾਡੀ ਦੀ, ਉਹਨਾਂ ਨੇ ਕਿਹਾ।
24 ਦੀ ਮੰਗੀ ਵੀ ਸਾਡੀ ਮੀਟਿੰਗ।
ਉਹਨਾਂ ਨੇ ਮੰਗ ਲਈ ਹੈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਡੱਲੇਵਾਲ ਦੀ ਸਾਹਿਬ ਦੀ ਸਥਿਤੀ ਹੈ ਮੀਟਿੰਗ।
ਦੇਖੋ, ਮੇਰੀ ਬੇਨਤੀ ਫਿਰ, ਇਹਦਾ ਮਤਲਬ ਦੇਖੋ, ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ, ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲਤ ਹੈ ਡੱਲੇਵਾਲ ਸਾਹਿਬ ਦੀ। ਅਸੀਂ ਨਹੀਂ, ਮੈਂ ਫੇਰ ਵੀ ਕਹਿਣਾ, ਮੈਂ ਨਹੀਂ ਕਹਿੰਦਾ ਵੀ ਅਸੀਂ ਤਾਂ ਕਹਿੰਦੇ ਆ ਨਾ ਵੀ ਚੱਲ ਕੋਈ ਕਹਿੰਦਾ, ਕੋਈ ਧਿਰ ਕਹੂ ਵੀ ਸਾਨੂੰ ਸਮਾਂ ਚਾਹੀਦਾ, ਸਮਾਂ ਤਾਂ ਬਈ ਦੇਣਾ ਪਊਗਾ ਨਾ। ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ, ਹੋ ਸਕਦਾ ਉਹ ਸੋਚ ਕੇ ਕੱਲ੍ਹ ਨੂੰ ਹੋਰ ਫੈਸਲਾ ਕਰ ਲੈਣ।
ਮੁੜ ਤੋਂ ਬੈਠਕ ਹੋਏਗੀ ਉਹਨਾਂ ਦੇ ਨਾਲ ਮੁੜ ਤੋਂ, ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ?
ਨਹੀਂ, ਦੇਖੋ, ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ। ਇਹ ਗਾਂਹ ਦੱਸਦੇ ਆ ਹੋਊਗੀ ਨਹੀਂ ਹੋਊਗੀ, ਨਾ ਹੋਊਗੀ ਸ਼ਬਦ ਨਹੀਂ, ਇਹ ਤਾਂ ਗਾਂਹ ਉਹ ਦੱਸਣਗੇ।
ਪੱਤਰਕਾਰ ਦੋਸਤੋ, ਪੰਧੇਰ ਸਾਹਿਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ। ਦੇਖੋ, ਜਿਸ ਪੋਜੀਸ਼ਨ ਤੇ ਅਸੀਂ ਖੜੇ ਵਾਂ, ਡੱਲੇਵਾਲ ਸਾਹਿਬ ਦੀ ਸਭ ਤੋਂ ਗੱਲ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ। ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ। ਔਰ ਦੂਜੀ ਗੱਲ ਇਹ ਹੈ, ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ, ਅਸੀਂ ਕੋਈ ਇਹੋ ਜਿਹੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦੇ। ਏਕਤਾ ਦਾ ਕਿਉਂਕਿ ਰਸਤੇ ਖੁੱਲ੍ਹੇ ਆ। ਅਸੀਂ ਫੋਰਮ 12ਵੇਂ ਮਹੀਨੇ 'ਚ ਚਲੇ ਗਏ ਦੋਨੇ ਫੋਰਮ, ਅਸੀਂ ਮੈਦਾਨ ਦੇ ਵਿੱਚ ਹੈਗੇ। ਸਾਡੇ ਲਈ ਡੱਲੇਵਾਲ ਸਾਹਿਬ 54ਵੇਂ ਦਿਨ 'ਚ ਹੈਗੇ ਆ। ਸਾਡੇ ਲਈ ਕਹਿਣ ਤੋਂ ਭਾਵ ਏਕਤਾ ਦਾ ਰਾਹ ਤਿੰਨਾਂ ਫੋਰਮਾਂ ਵੱਲੋਂ ਖੁੱਲ੍ਹਾ, ਸਾਡੇ ਵੱਲੋਂ ਵੀ ਖੁੱਲ੍ਹਾ ਹੈਗਾ। ਜਿਵੇਂ ਉਹ ਸਲਾਹ ਆਪਣੀ ਮੀਟਿੰਗ 'ਚ ਤੈਅ ਕਰਨਗੇ, ਸਾਨੂੰ ਇਨਫੋਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂਹ ਦਾ ਦੇ ਦੇਣਗੇ।
ਇੱਕ ਮਿੰਟ ਯਾਰ ਸਾਹਿਬ, 15 ਤੋਂ 13, 13 ਤੋਂ 18, ਹੁਣ 24 ਆ ਗਈ। ਕੀ ਉਹਦੀ ਡੈਥ ਦੀ ਇੰਤਜ਼ਾਰ ਉਡੀਕ ਹੋ ਰਹੀ ਆ?
ਨਹੀਂ, ਆਪਾਂ ਇਹ ਨਾ ਸ਼ਬਦ ਵਰਤੀਏ।
ਦੇਖੋ, ਇਹ
ਉਹ ਇਹ ਆ ਕੇ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ, ਜਿਵੇਂ ਉਧਰ ਤੁਹਾਡੀ
ਪੱਤਰਕਾਰ ਦੋਸਤੋ, ਇਹ ਤੁਹਾਡਾ ਸਵਾਲ ਠੀਕ ਹੈ, ਪਰ ਮੈਂ ਕਹਿੰਦਾ ਚਲੋ ਪੰਧੇਰ ਸਾਹਿਬ ਕਰ ਲੈਣੇ ਗੱਲ।
ਮੈਂ ਤੇ ਇੱਕ ਬੇਨਤੀ ਕਰਾਂ, ਤੁਹਾਡਾ ਜਿਵੇਂ ਸਵਾਲ ਆ, ਇਹ ਸਵਾਲ ਸਾਡੇ ਲਈ ਵੀ ਹੈ ਓਡਾ ਹੀ।